ਹਾਂਜੀ, ਕੀ ਨਾਮ ਹੈ?
ਪੂਨਮ।
ਪੂਨਮ ਜੀ, ਕੀ ਗੱਲ ਹੋਈ ਅੱਜ ਤੁਸੀਂ ਥਾਣੇ ਦੇ ਬਾਹਰ ਖੜੇ ਹੋ, ਕੀ ਕਾਰਨ ਹੈਗਾ ਤੁਹਾਡੇ ਨਾਲ?
ਸਰ, ਮੈਂ ਬਾਹਰ ਜਾਣ ਦੇ ਝਾਂਸੇ 'ਚ ਫਸ ਗਈ ਹਾਂ। ਮੇਰਾ 6-7 ਮਹੀਨੇ ਪਹਿਲਾਂ ਕਿਸੇ ਮੁੰਡੇ ਨਾਲ ਰਿਲੇਸ਼ਨਸ਼ਿਪ 'ਚ ਸੀ ਮੈਂ।
ਕੀ ਨਾਮ ਸੀ ਮੁੰਡੇ ਦਾ?
ਜਤਿੰਦਰ।
ਕਿੱਥੇ ਦਾ ਰਹਿਣ ਵਾਲਾ ਮੁੰਡਾ?
ਸਾਹਨੇਵਾਲ ਮਜਾਰਾ ਪਿੰਡ ਆ ਉਹਦਾ।
ਤੁਹਾਡੀ ਉਹਨਾਂ ਨਾਲ ਫਰੈਂਡਸ਼ਿਪ ਕਿੱਦਾਂ ਹੋਈ ਸੀ?
ਮੇਰੀ ਉਹਨਾਂ ਨਾਲ ਫਰੈਂਡਸ਼ਿਪ ਮੇਰੀ ਫਰੈਂਡ ਨੇ ਕਰਵਾਈ ਸੀ।
ਕੀ ਨਾਮ ਹੈ ਫਰੈਂਡ ਦਾ?
ਕਮਲ ਤੇ ਸਿਮਰਨ।
ਠੀਕ ਹੈ ਜੀ, ਹਾਂਜੀ, ਅੱਗੇ।
ਉਹਨਾਂ ਨੇ ਮੈਨੂੰ ਕਿਹਾ ਪਹਿਲਾਂ ਮੁੰਡੇ ਨੇ ਮੇਰੇ 'ਤੇ ਜ਼ੋਰ ਦੁਬਾਰਾ ਪਾਇਆ ਕਿ ਉਹ ਕਹਿੰਦਾ ਸੀਗਾ ਮੈਂ ਤੈਨੂੰ ਬਾਹਰ ਲੈ ਜਾਊਂਗਾ, ਤੂੰ ਮੇਰੇ ਨਾਲ ਅੰਗੇਜਮੈਂਟ ਕਰਵਾ ਲੈ। ਮੈਂ ਉਹਨੂੰ ਮਨਾ ਕਰ ਦਿੱਤਾ ਸੀਗਾ, ਮੈਂ ਕਿਹਾ ਮੇਰੀ ਫੈਮਿਲੀ ਨਹੀਂ ਐਗਰੀ ਹੋ ਸਕਦੀ। ਉਸ ਤੋਂ ਬਾਅਦ ਉਹ ਮੁੰਡੇ ਨੇ, ਉਹਦੀ ਫੈਮਿਲੀ ਨੇ ਮੈਨੂੰ ਯੈਲੋ ਚਿਲੀ ਰੈਸਟੋਰੈਂਟ ਬੁਲਾਇਆ ਗੱਲ ਕਰਨ ਵਾਸਤੇ। ਬਟ ਜਦੋਂ ਮੈਂ ਉੱਥੇ ਗਈ, ਉਹਨਾਂ ਨੇ ਮੈਨੂੰ ਕਿਹਾ ਕਿ ਅਸੀਂ ਸ਼ਗਨ ਪਵਾਉਣਾ ਵਾ। ਮੈਂ ਮਤਲਬ ਕਿ
ਫਿਰ ਕੀ ਹੋਇਆ?
ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਕਿਹਾ ਕਿ ਅਸੀਂ ਤੈਨੂੰ ਬਾਹਰ ਭੇਜ ਦਿੰਦੇ ਹਾਂ ਇੰਗਲੈਂਡ। ਮੈਂ ਇਹਨੂੰ ਮੁੰਡੇ ਨੂੰ ਪੁੱਛਿਆ, ਮੈਂ ਕਿਹਾ ਤੇਰਾ ਇੰਗਲੈਂਡ 'ਚ ਕੌਣ ਹੈ? ਇਹਨੇ ਮੈਨੂੰ ਕਿਹਾ ਕਿ ਮੇਰੀ ਕਜ਼ਨ ਸਿਸਟਰ ਹੈ। ਉਹਦੇ ਨਾਲ ਮੇਰੀ ਇਹਨੇ ਗੱਲ ਕਰਵਾਈ। ਉਹ ਕੁੜੀ ਨੇ ਮੈਨੂੰ ਪੁੱਛਿਆ, ਉਹ ਕਹਿੰਦੀ ਹਾਂ ਮੇਰਾ ਕਜ਼ਨ ਬ੍ਰਦਰ ਹੈ। ਉਸ ਤੋਂ ਬਾਅਦ ਇਹਨੇ ਮੈਨੂੰ ਕਿਹਾ ਕਿ ਤੇਰਾ 26 ਤਰੀਕ ਨੂੰ ਮੈਡੀਕਲ ਹੈ।
ਜਿਹੜੀ ਕੁੜੀ ਨਾਲ ਤੁਹਾਡੀ ਗੱਲ ਕਰਾਈ ਸੀ, ਤੁਹਾਨੂੰ ਉਹਦਾ ਕੋਈ ਨਾਮ ਪਤਾ?
ਨਹੀਂ, ਮੈਨੂੰ ਨਾਮ ਨਹੀਂ ਉਹਦਾ ਪਤਾ।
ਠੀਕ ਹੈ, ਹਾਂਜੀ, ਅੱਗੇ।
ਉਸ ਤੋਂ ਬਾਅਦ ਇਹ ਮੈਨੂੰ ਲੈ ਗਏ, ਠੀਕ ਹੈ, ਮੈਡੀਕਲ ਕਰਾਉਣ ਵਾਸਤੇ ਚੰਡੀਗੜ੍ਹ।
ਕੌਣ ਕੌਣ ਸੀਗਾ ਨਾਲ?
ਮੇਰੀ ਫਰੈਂਡ ਸੀਗੀ ਸਿਮਰਨ ਅਤੇ ਜਤਿੰਦਰ ਮੁੰਡਾ ਸੀਗਾ।
ਠੀਕ ਹੈ, ਹਾਂਜੀ।
ਉਸ ਤੋਂ ਬਾਅਦ ਮੈਡੀਕਲ ਕਰਵਾਇਆ, ਉੱਥੇ ਕੋਈ ਕਲੀਨਿਕ ਹੋਸਪਿਟਲ ਨਹੀਂ ਸੀਗਾ। ਇਹਨਾਂ ਨੇ ਡਾਕਟਰ ਨੇ ਮੇਰਾ ਗੱਡੀ 'ਚ ਹੀ ਬਲੱਡ ਸੈਂਪਲ ਲਿਆ। ਉਸ ਤੋਂ ਬਾਅਦ ਮੈਂ ਡਾਕਟਰ ਨੂੰ 42,000 ਰੁਪਈਆ ਦਿੱਤਾ।
ਤੁਸੀਂ ਬਲੱਡ ਡਾਕਟਰ ਦਾ ਕੋਈ ਕਾਰਡ ਜਾਂ ਕੁਛ ਉਹਨਾਂ ਨੂੰ ਪੁੱਛਿਆ ਨਹੀਂ ਵੀ ਤੁਸੀਂ ਕਿੱਥੇ ਦੇ ਡਾਕਟਰ ਹੋ ਜਾਂ ਕਿੱਥੇ ਕੀ ਕਰ ਰਹੇ ਹੋ?
ਨਹੀਂ, ਉਹਨਾਂ ਨੇ ਮੈਨੂੰ ਕੁਛ ਨਹੀਂ ਦਿੱਤਾ ਹੈਗਾ ਆਪਣਾ ਕੋਈ ਵੀ 1%।
ਤੇ ਤੁਸੀਂ ਪੁੱਛਿਆ ਉਹਨਾਂ ਨੂੰ?
ਹਾਂਜੀ, ਮੈਂ ਪੁੱਛਿਆ ਸੀਗਾ, ਉਹ ਕਹਿੰਦੇ ਨਹੀਂ ਅਸੀਂ ਚੰਡੀਗੜ੍ਹ ਹੀ ਹਾਂ।
ਓਕੇ।
ਹਾਂਜੀ, ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਕਿਹਾ।
ਠੀਕ
ਤੁਹਾਨੂੰ ਇਹ ਪਤਾ ਵੀ ਚੰਡੀਗੜ੍ਹ ਬਹੁਤ ਵੱਡਾ ਹੈ ਵੀ, ਲੇਕਿਨ ਤੁਸੀਂ ਕਿਉਂ ਨਹੀਂ ਪੁੱਛਿਆ ਗਿਆ?
ਨਹੀਂ ਸਰ, ਉਹਨਾਂ ਨੇ ਮੈਨੂੰ ਕਿਹਾ ਸੀ ਕਿ ਮੈਂ 32 ਸੈਕਟਰ ਹਾਂ।
ਠੀਕ ਹੈ ਜੀ, ਅੱਗੇ।
ਉਸ ਤੋਂ ਬਾਅਦ ਫਿਰ ਇਹਨਾਂ ਨੇ ਮੈਨੂੰ ਕਿਹਾ ਕਿ ਤੇਰੀ 2 ਤਰੀਕ ਦੀ ਫਲਾਈਟ ਆ, ਬਟ ਮੈਂ ਇਹਨੂੰ ਕਿਹਾ ਮੁੰਡੇ ਨੂੰ ਕਿ
ਫਿਰ ਤੁਹਾਡੇ ਕੋਲ ਪਾਸਪੋਰਟ ਤਾਂ ਹੈ ਨਹੀਂ ਸੀਗਾ, ਫਿਰ ਤੁਹਾਡੀ ਫਲਾਈਟ ਕਿਵੇਂ ਹੋ ਸਕਦੀ ਹੈ?
ਸਰ, ਮੈਂ ਇਹੀ ਉਹਨਾਂ ਨੂੰ ਕੀਤਾ ਸੀਗਾ ਜਵਾਬ, ਉਹਨਾਂ ਨੂੰ ਮੈਂ ਕਿਹਾ ਸੀਗਾ ਕਿ ਮੇਰਾ ਹਾਲੇ ਮੇਰੀ ਇਨਕੁਆਇਰੀ ਹੋਈ ਆ, ਹਾਲੇ ਮੇਰਾ ਪਾਸਪੋਰਟ ਨਹੀਂ ਆਇਆ ਹੈਗਾ। ਉਹਨਾਂ ਨੇ ਮੈਨੂੰ ਕਿਹਾ ਕਿ ਚੰਡੀਗੜ੍ਹ ਸਾਡੇ ਕੋਈ ਨੌਨ 'ਚ ਹੈਗਾ, ਅਸੀਂ ਬਾਈ ਹੈਂਡ ਉੱਥੇ ਲੈ ਲਾਂਗੇ। ਅਸੀਂ 12,000 ਰੁਪਏ ਦਿੱਤਾ ਪਾਸਪੋਰਟ ਦਫ਼ਤਰ। ਉੱਥੇ ਏਜੰਟ ਤੇਰਾ ਮਤਲਬ ਇਹ ਦਿੱਲੀ ਏਅਰਪੋਰਟ 'ਤੇ ਲੈ ਕੇ ਆਏਗਾ ਤੇਰਾ ਮਤਲਬ ਪਾਸਪੋਰਟ, ਵੀਜ਼ਾ, ਟਿਕਟ, ਐਮੀਗ੍ਰੇਸ਼ਨ ਤੱਕ ਤੇਰੇ ਨਾਲ ਜਾਏਗਾ। 2 ਤਰੀਕ ਨੂੰ ਉਹਨਾਂ ਨੇ ਮੈਨੂੰ ਕਿਹਾ ਸੀ ਤੇਰੀ ਫਲਾਈਟ ਹੈ 2 ਤਰੀਕ।
ਤੇ ਜਦ ਤੁਸੀਂ ਉੱਥੇ ਪਹੁੰਚੇ ਕੀ ਹੋਇਆ?
ਉੱਥੇ ਜਦੋਂ ਮਤਲਬ ਇਹਨਾਂ ਨਾਲ ਮੈਂ ਗਈ ਹਾਂ, ਇਹਨਾਂ ਮੈਨੂੰ ਪਿਕਅਪ ਇੱਥੋਂ ਕੀਤਾ ਤਾਜਪੁਰ ਰੋਡ ਤੋਂ, ਉੱਥੋਂ ਲੈ ਕੇ ਗਏ ਮੈਨੂੰ ਇਹ। ਇਹਦੇ ਡੈਡੀ ਨੇ ਮੇਰੇ ਤੋਂ ਰਸਤੇ 'ਚੋਂ 5,15,000 ਰੁਪਏ ਮੇਰੇ ਤੋਂ ਕੈਸ਼ ਲਿਆ। ਇਹਨਾਂ ਮੈਂ ਕਿਹਾ ਸੀ ਮੈਂ ਅਕਾਊਂਟ 'ਚ ਟ੍ਰਾਂਸਫਰ ਕਰ ਦਿੰਦੀ ਹਾਂ, ਕਹਿੰਦੇ।
ਕੀ ਨਾਮ ਹੈ ਮੁੰਡੇ ਦਾ, ਫਾਦਰ ਦਾ ਕੀ ਨਾਮ ਹੈ?
ਮੱਘਰ ਸਿੰਘ।
ਕੌਣ ਕੌਣ ਨਾਲ ਸੀਗਾ ਮੁੰਡੇ ਦੇ?
ਇਹਦੇ ਮੋਮ ਡੈਡ ਸੀਗੇ ਮੁੰਡੇ ਦੇ।
ਮੋਮ ਦਾ ਕੀ ਨਾਮ ਹੈ?
ਬਲਵੀਰ ਕੌਰ।
ਠੀਕ ਹੈ।
ਮੱਘਰ ਸਿੰਘ ਅਤੇ ਇਹਦਾ ਜੀਜਾ ਸੀ ਮੱਖਣ ਸਿੰਘ।
ਕੌਣ?
ਮੱਖਣ ਸਿੰਘ।
ਠੀਕ ਹੈ ਜੀ।
ਕਿੱਥੇ ਰਹਿੰਦੇ ਹੋ?
ਜਿਹੜਾ ਇਹਦਾ ਜੀਜਾ ਉਹ ਦੋਰਾਹੇ ਰਹਿੰਦਾ ਵਾ, ਮੁੰਡਾ ਸਾਹਨੇਵਾਲ ਮਜਾਰੇ ਪਿੰਡ ਦਾ ਵਾ।
ਮੁਜਾਰੇ ਪਿੰਡ।
ਹਾਂਜੀ।
ਅੱਗੇ?
ਉਸ ਤੋਂ ਬਾਅਦ ਇਹ ਮੈਨੂੰ ਲੈ ਗਏ, ਮਤਲਬ ਇਹਨਾਂ ਮੇਰੇ ਨਾਲ ਕੁੱਟਮਾਰ ਕੀਤੀ ਪੈਸੇ ਲੈਣ ਤੋਂ ਬਾਅਦ। ਇਹਦੇ ਡੈਡੀ ਦੀ ਕਾਫੀ ਓਵਰ ਡਰਿੰਕ ਕੀਤੀ ਸੀਗੀ। ਉਸ ਤੋਂ ਬਾਅਦ ਇਹਨਾਂ ਮੇਰੇ ਨਾਲ ਕੁੱਟਮਾਰ ਕੀਤੀ। ਇਹਨਾਂ ਨੇ ਮੇਰੇ ਨਾਲ ਬਾਈਪਾਸ, ਜਦੋਂ ਬਾਈਪਾਸ ਆਏ ਆ, ਇਹਨਾਂ ਨੇ ਮੇਰੇ ਨਾਲ ਬਲਾਤਕਾਰ ਕੀਤਾ। ਉਸ ਤੋਂ ਬਾਅਦ ਇਹ ਮੈਨੂੰ 3 ਨੰਬਰ ਪਲੈਟਫਾਰਮ 'ਤੇ ਛੱਡ ਕੇ ਆ ਗਏ।
ਕਿਹਨਾਂ ਕਿਹਨਾਂ ਨੇ ਕੀਤਾ ਤੁਹਾਨੂੰ?
ਮੱਖਣ ਸਿੰਘ, ਜਤਿੰਦਰ ਸਿੰਘ ਨੇ।
ਯਾਨੀ ਤੁਹਾਨੂੰ ਜਿਹੜਾ ਇਹ ਤੁਹਾਡਾ ਰੇਪ ਕੀਤਾ ਗਿਆ ਪਹਿਲੀ ਵਾਰੀ, ਯਾਨੀ ਕਿ ਉਸ ਤੋਂ ਬਾਅਦ ਵੀ ਤੁਹਾਨੂੰ ਕੋਈ?
ਨਹੀਂ, ਫਸਟ ਟਾਈਮ ਹੀ ਸੀਗਾ।
ਜਿਵੇਂ ਤੁਸੀਂ ਕਹਿ ਰਹੇ ਹੋ ਮੁੰਡੇ ਨਾਲ ਤੁਸੀਂ ਪਹਿਲਾਂ ਫਰੈਂਡਸ਼ਿਪ ਸੀ ਤੁਹਾਡੀ, ਪਹਿਲਾਂ ਕਦੀ ਕੋਈ ਇੱਦਾਂ ਦਾ ਕੁਝ ਤਾਂ ਨਹੀਂ ਹੋਇਆ?
ਨਹੀਂ ਜੀ, ਇਹੋ ਜਿਹਾ ਕੁਛ ਨਹੀਂ ਹੋਇਆ ਪਹਿਲਾਂ।
ਇਹ ਉਸੇ ਟਾਈਮ ਹੀ ਹੋਇਆ ਜਦੋਂ ਉਹਨਾਂ ਨੇ ਤੁਹਾਨੂੰ ਬਾਹਰ ਜਾਣ ਦਾ ਝਾਂਸਾ ਵਗੈਰਾ ਦਿੱਤਾ, ਪੈਸੇ ਵਗੈਰਾ ਲਏ?
ਹਾਂਜੀ, ਹਾਂਜੀ।
ਜਦੋਂ ਉੱਥੋਂ ਵਾਪਸ ਆਈ,
ਹੁਣ ਤੁਸੀਂ ਅਪੀਲ ਕੀ ਕਰਦੇ ਹੋ, ਮੰਗ ਕੀ ਕਰਦੇ ਹੋ?
ਜਦੋਂ ਵਾਪਸ ਆਈ।
ਜਦੋਂ ਮੈਂ ਉੱਥੋਂ ਵਾਪਸ ਆਈ ਹਾਂ, ਆਪਣੀ ਫਰੈਂਡ ਨੂੰ ਸਾਰੀ ਗੱਲ ਦੱਸੀ ਆ ਕੇ ਕਿ ਸਿਮਰਨ, ਮੇਰੇ ਨਾਲ ਇਹ ਗੱਲ ਹੋ ਗਈ ਹੈ। ਕਮਲ ਨੇ ਜਾ ਕੇ ਜਤਿੰਦਰ ਮੁੰਡੇ ਨੂੰ ਫੋਨ ਕਰਤਾ ਕਿ ਉਹ ਵਾਪਸ ਆ ਗਈ ਆ। ਉਹ ਮੈਨੂੰ ਉੱਥੋਂ ਆ ਕੇ ਲੈ ਗਿਆ ਉਹਦੇ ਘਰੋਂ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਤੁਹਾਡੀ ਫਰੈਂਡ ਵੀ ਵਿੱਚ ਮਿਲੀ ਹੋਈ ਹੈ?
ਹਾਂਜੀ, ਹਾਂਜੀ, ਉਹ ਵੀ ਵਿੱਚ ਮਿਲੀ ਹੋਈ ਹੈ। ਦੋ ਮੇਰੀ ਫਰੈਂਡਸ ਹੈ, ਕਮਲਜੀਤ ਕੌਰ, ਸਿਮਰਨ ਕੌਰ।
ਠੀਕ ਹੈ ਜੀ, ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਇਹ ਮੈਨੂੰ ਟਿੱਬੇ ਪੁਲ 'ਤੇ ਲੈ ਗਿਆ ਹੋਟਲ 'ਚ। ਇਹਨਾਂ ਹੋਟਲ ਪਹਿਲਾਂ ਇਹਦੀ ਮੰਮੀ ਦਾ ਫੋਨ ਆਇਆ। ਇਹਦੀ ਮੰਮੀ ਨੇ, ਮੁੰਡੇ ਦੀ ਮੰਮੀ ਨੇ ਕਿਹਾ ਕਿ ਇਹਨੂੰ ਦੂਰ ਕਿਤੇ ਛੱਡ ਆ, ਇੱਥੇ ਲੁਧਿਆਣੇ ਵਿੱਚ ਨਾ ਆਉਣ ਦੇ, ਨਾ ਆਉਣ ਜੋਗੀ ਛੱਡ। ਇਹ ਮੁੰਡਾ ਮਤਲਬ ਮੈਨੂੰ ਟਿੱਬੇ ਪੁਲ 'ਤੇ ਜਿਹੜਾ ਹੋਟਲ ਹੈਗਾ, ਮੈਨੂੰ ਉੱਥੇ ਲੈ ਗਿਆ। ਉੱਥੇ ਇਹਨੇ ਫਿਰ ਮੇਰੇ ਨਾਲ ਫਿਜ਼ੀਕਲ ਹੋਇਆ ਮੇਰੇ ਨਾਲ। ਉਸ ਤੋਂ ਬਾਅਦ ਮੇਰੀਆਂ ਮਿੰਨਤਾਂ ਕੀਤੀਆਂ, ਮੁੰਡੇ ਕੋਲ 2 ਨੰਬਰ ਦਾ ਵੈਪਨ ਵੀ ਹੈ। ਮਿੰਨਤਾਂ ਮੁੰਨਤਾਂ ਕਰਕੇ ਨਿਕਲੀ। ਇਹ ਮੈਨੂੰ ਉੱਥੇ ਬੱਸੇ ਚੜ੍ਹਾਉਣ ਲੱਗੇ ਸੀਗੇ ਕਿਉਂਕਿ ਉੱਥੇ CCTV camera ਕੋਈ ਨਹੀਂ ਸੀਗਾ।
ਬੋਲੋ।
ਮੁੰਡੇ ਨੇ ਫਿਰ ਮੈਨੂੰ ਕਿਹਾ ਕਿ ਅਗਰ ਤੂੰ ਕਿਸੇ ਨੂੰ ਦੱਸਿਆ, ਮੈਂ ਤੇਰੀ ਵੀਡੀਓ, ਜਿਹੜੀ ਗੱਡੀ ਦੇ ਵਿੱਚ ਮੈਂ ਅਤੇ ਮੇਰੇ ਜੀਜੇ ਨੇ ਬਲਾਤਕਾਰ ਕੀਤਾ, ਅਸੀਂ ਤੇਰੀ ਵੀਡੀਓ ਵਾਇਰਲ ਕਰ ਦੇਣੀ ਆ, ਅਸੀਂ ਤੈਨੂੰ ਜਾਨੋਂ ਖਤਮ ਕਰ ਦੇਣਾ ਵਾ। ਇਹਨਾਂ ਨੇ ਮੈਨੂੰ ਇਹ ਧਮਕੀ ਦਿੱਤੀ ਸੀਗੀ, ਬਟ ਮੈਂ ਇਹਨਾਂ ਦੀ ਕਿੱਦਾਂ ਮਿੰਨਤਾਂ ਮੁੰਨਤਾਂ ਕਰਕੇ ਉੱਥੋਂ ਨਿਕਲੀ। ਜਦੋਂ ਮੈਂ ਆਪਣੀ ਮਾਸੀ ਕੋਲ ਆਈ, ਮੈਂ ਆਪਣੀ ਮਾਸੀ ਨੂੰ ਕੁਛ ਨਹੀਂ ਦੱਸਿਆ ਸੀਗਾ ਕਿਉਂਕਿ ਮੈਂ 10-15 ਦਿਨ ਤੋਂ ਕਾਫੀ ਡਿਪਰੈਸ਼ਨ 'ਚ ਸੀ। ਉਸ ਤੋਂ ਬਾਅਦ ਜਦੋਂ ਮੈਂ ਦੱਸਿਆ ਆਪਣੀ ਮੰਮਾ ਨੂੰ, ਜਤਿੰਦਰ ਨੇ ਮੈਨੂੰ ਫੋਨ ਕਰਕੇ ਕਿਹਾ ਕਿ ਤੂੰ ਮੇਰਾ ਕੁਛ ਨਹੀਂ ਕਰ ਸਕਦੀ।
ਹੁਣ ਤੁਸੀਂ ਲਾਸਟ ਵਿੱਚ ਅਪੀਲ ਕੀ ਕਰਦੇ ਹੋ, ਮੰਗ ਕੀ ਕਰਦੇ ਹੋ?
ਵੀ ਇਨਸਾਫ ਚਾਹੀਦਾ।
ਇਹਨਾਂ 'ਤੇ ਕਾਰਵਾਈ ਕੀਤੀ ਜਾਵੇ, ਮੈਨੂੰ ਇਨਸਾਫ ਚਾਹੀਦਾ।
ਸਰ, ਬਲਵੀਰ ਕੌਰ ਨਾਮ।
ਬਲਬੀਰ ਕੌਰ ਜੀ, ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਤੁਹਾਡੀ ਬੇਟੀ ਦੇ ਨਾਲ ਹੋਇਆ?
ਹਾਂਜੀ ਸਰ, ਮੇਰੀ ਬੇਟੀ ਨੇ ਮੈਨੂੰ ਕੁਛ ਨਹੀਂ ਸੀ ਦੱਸਿਆ। ਜਦੋਂ ਇਹ ਵਾਪਸ ਆਈ, ਡਿਪਰੈਸ਼ਨ ਦੇ ਵਿੱਚ ਸੀ। ਮੈਂ ਇਹਨੂੰ ਪੁੱਛਿਆ ਵੀ ਕਿਆ ਗੱਲ ਹੋਈ ਬੇਟਾ ਤੈਨੂੰ ਇੱਦਾਂ ਵੀ ਤੂੰ ਇੱਦਾਂ ਉਦਾਸ ਰਹਿੰਦੀ ਹੈ? ਇਹ ਕਹਿੰਦੀ, ਮੰਮਾ, ਮੇਰੇ ਨਾਲ ਆਹ ਝਾਂਸਾ ਹੋ ਗਿਆ ਵੀ ਬਹੁਤ ਵੱਡਾ ਹਾਦਸਾ ਹੋ ਗਿਆ, ਵੀ ਮੈਂ ਕੋਈ ਕਾਰਵਾਈ ਕਰਨੀ ਚਾਹੁੰਦੀ ਹਾਂ। ਮੈਂ ਫਿਰ ਇਹਦੀ ਮਦਦ ਕੀਤੀ। ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਚਲੋ ਮੇਰੇ ਨਾਲ। ਅਸੀਂ ਪਹਿਲਾਂ 7 ਨੰਬਰ ਥਾਣੇ ਗਏ, ਉੱਥੇ ਦਰਖਾਸਤ ਦਿੱਤੀ ਅਸੀਂ। ਉਹ ਦਰਖਾਸਤ ਸਾਡੀ ਗਾਇਬ ਹੋ ਗਈ। ਦੁਬਾਰਾ ਫਿਰ ਅਸੀਂ ਦਰਖਾਸਤ ਦਿੱਤੀ, ਉਹ ਸਾਡੀ ਦਰਖਾਸਤ ਇਹਨਾਂ ਨੇ ਲਈ ਨਾ। ਦੁਬਾਰਾ ਮੈਂ ਐਸਐਸਪੀ ਦੇ ਐਸਪੀ ਹੈੱਡਕੁਆਟਰ ਦੇ ਪੇਸ਼ ਹੋਈ। ਉਸ ਤੋਂ ਬਾਅਦ ਵਿੱਚ ਇਹਨਾਂ ਨੇ ਦਰਖਾਸਤ ਇੱਥੇ ਆ ਗਈ, ਮਾਰਕ ਹੋ ਗਈ।
ACP ਸਾਹਿਬ ਨੂੰ ਆ ਗਈ, ACP ਸਾਹਿਬ ਨੇ SHO ਸਾਹਿਬ ਨੂੰ ਕਰਤੀ ਤੇ ਅੱਗੇ ਉਹਨਾਂ ਨੇ ਗਾਹਾਂ ਦੀ ਗਾਹਾਂ ਰੈਫਰ ਕਰਤੀ ਤੇ ਸਾਡੀ ਉੱਥੇ ਉਹਦੇ ਵਿੱਚ ਆ ਕੇ ਕੋਈ ਕਾਰਵਾਈ ਨਹੀਂ ਹੋਈ। ਕਿ ਮੈਂ ਇੰਨਾ ਹੀ ਚਾਹੁੰਦੀ ਹਾਂ ਕਿ ਸਾਨੂੰ ਸਾਰਾ ਡੇਢ ਮਹੀਨਾ ਹੋ ਚੱਲਿਆ ਫਿਰਦਿਆਂ ਨੂੰ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇਸ ਗੱਲ ਨੂੰ ਜੂਝਦੇ ਨੂੰ? ਡੇਢ ਮਹੀਨਾ ਹੋ ਗਿਆ, ਲੇਕਿਨ ਤੁਹਾਨੂੰ ਕੋਈ ਇਨਸਾਫ ਨਹੀਂ ਮਿਲਿਆ।
ਨਹੀਂ ਜੀ, ਸਾਨੂੰ ਹਜੇ ਕੋਈ ਇਨਸਾਫ ਨਹੀਂ ਦਿੱਤਾ।
ਲੇਕਿਨ ਤੁਸੀਂ ਕੀ ਚਾਹੁੰਦੇ ਹੋ, ਲੇਕਿਨ ਤਕਰੀਬਨ ਕੀ ਚਾਹੁੰਦੇ ਹੋ?
ਮੈਂ ਤਾਂ ਇਹ ਚਾਹੁੰਦੀ ਹਾਂ ਕਿ ਵੀ ਮੇਰੀ ਬੇਟੀ ਨੂੰ ਇਨਸਾਫ ਦਿੱਤਾ ਜਾਵੇ ਤੇ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ।
ਹਾਂਜੀ ਸਰ, ਇੱਕ ਕੁੜੀ ਦਾ ਮੈਟਰ ਆਇਆ ਪੂਨਮ ਨਾਮ ਦੀ, ਕੀ ਕਹਿਣਾ ਚਾਹੁੰਦੇ ਹੋ, ਕੀ ਚੱਲ ਰਿਹਾ ਕੇਸ ਦੇ ਸਿਲਸਿਲੇ 'ਚ?
ਉਹਦੇ 'ਚ ਪੂਨਮ ਦੀ ਕੰਪਲੇਂਟ ਆਈ ਸੀ ਸਾਡੇ ਕੋਲ, ਪੂਨਮ ਵੱਲੋਂ, ਵੀ ਉਹਦੇ ਨਾਲ ਇੱਦਾਂ ਰੇਪ ਹੋਇਆ। ਉਹ ਅਸੀਂ ਜਦੋਂ ਵੈਰੀਫਾਈ ਕੀਤਾ ਤਾਂ ਉਹ ਟਿੱਬਾ ਨਹਿਰ ਪੁਲ 'ਤੇ ਹੋਟਲ 'ਚ ਹੋਇਆ ਸੀਗਾ। ਉਹ ਏਰੀਆ ਡੇਹਲੋਂ ਥਾਣੇ ਦਾ ਪੈਂਦਾ ਅਤੇ ਉਹ ਅਸੀਂ ਆਪਣੀ ਰਿਪੋਰਟ ਬਣਾ ਕੇ ਡੇਹਲੋਂ ਰੈਫਰ ਕਰ ਦਿੱਤੀ।
ਠੀਕ ਹੈ sir, thank you sir.